ਉਹ ਕਿਉਂ ਚਾਚਾ, ਕਿਵੇਂ ਐ? ਉਹ ਠੀਕ ਹੈ ਪੁੱਤਰ, ਸੈਰ ਕਰਕੇ ਆਇਆ ਤੀ ਸਾਈਕਲ ਤੇ, ਮੈਂ ਤਾਂ ਮੈਂ ਕਿਹਾ ਗੋਡੇ ਚੱਲਦੇ ਰਹਿੰਦੇ ਐ।
ਉਹ ਛੇਤੀ ਕਰੋ ਛੇਤੀ, ਗੱਡੀ ਆਉਣ ਵਾਲੀ ਹੈ, ਧੁੰਦ ਚ ਸਾਨੂੰ ਦੀਂਹਦੀ ਨਹੀਂ ਹੈਗੀ। ਚਲੋ ਚਲੋ, ਮੋਦੀ ਚਾਚਾ ਤਾਂ ਸੈਰ ਕਰਨਾ ਹੈ, ਪਤਾ ਨਹੀਂ ਸੈਰ ਕਰਨਾ, ਪਤਾ ਸਬਜ਼ੀ ਮੰਡੀ ਚੱਲੇ ਆ ਸਸਤੀ ਸਬਜ਼ੀ ਲੈਣ। ਛੇਤੀ ਕਰੋ ਛੇਤੀ।
ਉਹ ਚੰਗਾ ਚੰਗਾ, ਕਰਦਾ ਕਰਦਾ। ਓ ਬਾਈ ਸੁੱਕਿਆ, ਤੈਨੂੰ ਬਾਜ ਨਹੀਂ ਸੁਣਦੀ? ਗੱਡੀ ਆਈ ਜਾਂਦੀ ਆ ਯਾਰ, ਟ੍ਰੇਨ ਆਈ ਜਾਂਦੀ ਆ, ਛੇਤੀ ਕਰੋ। ਓਏ ਭਾਈਓ ਤੇ ਭੈਣੋ, ਉਹ ਆ ਚੱਕੇ 'ਚ ਚੱਕਾ ਫਸ ਗਿਆ ਲੱਗਦਾ। ਓਹੋ ਯਾਰ ਚਾਚਾ, ਆਹ ਕੀ ਕਰ ਲਿਆ? ਉਹ ਆ ਤੇਰੀ ਚੇਨ ਜੀ ਫਸ ਗਈ ਮੇਰੇ ਆ ਮਰਗਾਟ ਜੇ ਚ।
ਸਾਨੂੰ ਪਹਿਲਾਂ ਕਿਹਾ ਸੀਗਾ, ਇੱਕ ਇੱਕ ਪਾਸੇ ਹੋ ਕੇ ਲੰਘ ਜਾਂਦੇ ਤੁਸੀਂ ਅੱਡ।
ਉਹ ਮੈਂ ਕਿਹਾ ਯਾਰ ਚਾਚੇ ਨੂੰ ਮਿਲੀਏ, ਤਾਂ ਕਰਕੇ ਚਾਚੇ ਦੇ ਕੋਲ ਦੀ ਹੋ ਗਿਆ। ਓ ਭਾਈਓ ਤੇ ਭੈਣੋ, ਗੱਡੀ ਆ ਗਈ। ਓਏ ਓਏ, ਗੱਡੀ ਆ ਗਈ, ਕਿਵੇਂ ਕਰੀਏ? ਓ ਚਾਚਾ, ਸਾਈਕਲ ਇੱਥੇ ਹੀ ਸਿੱਟ ਦੇ। ਹਾਂ ਓ ਭਾਈ, ਓ ਮੈਂ ਤੁਹਾਨੂੰ ਦੱਸਦਾ, ਉਹ ਸਾਈਕਲ ਤੁਸੀਂ ਪਰੇ ਨੂੰ ਸਿੱਟ ਦੋ, ਆਪ ਵੀ ਪਰੇ ਨੂੰ ਹੋ ਜਾਣੀ, ਗੱਡੀ ਥੱਲੇ ਆਓਗੇ। ਹਾਂ।
ਓ ਜਲਦੀ ਕਰੋ ਹੁਣ, ਉਧਰੋਂ ਗੱਡੀ ਆਉਣ ਵਾਲੀ ਐ।
ਹਾਏ ਓਏ, ਗੱਡੀ ਦਾ ਤਾਂ ਪਤਾ ਨਹੀਂ ਕਦੋਂ ਆਊ। ਤੁਸੀਂ ਜ਼ਰੂਰ ਸਾਨੂੰ ਡਰਾ ਡਰਾ ਕੇ ਸਾਡੇ ਪੱਦ ਕੱਢੀ ਜਾਂਦੇ ਹੋ।